ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਕਾਲ ਮੂਰਤ ਅਜੂਨੀ ਸੰਭਉ, ਕਾਲ ਅੰਧਕਾਰ ਦੀ ਪਾਈ। ਅਕਾਲ ਮੂਰਤ ਇਕੱਠੇ ਹੀ ਪਾਠ ਹੈ। ਅਜੂਨੀ ਸੰਭਉ ਉਚਾਰਨ ਕਰਨਾ ਹੈ, ਇੱਥੇ ਵਿਸਰਾਮ ਹੈ। ਕਲ ਅੰਧਕਾਰ ਦੀ ਪਾਈ। ਅੰਤਰਜਾਮੀ ਜੀਵਨ ਕਾ ਦਾਤਾ, ਦੇਖਤ ਤ੍ਰਿਪਤ ਅਗਾਈ। ਇਕੰਕਾਰ ਨਿਰੰਜਨ ਨਿਰਭਉ, ਸਭ ਜਲ ਥਲ ਰਹਿਆ ਸਮਾਈ। ਭਗਤ ਦਾਨ ਭਗਤਾ ਕਉ ਦੀਨਾ, ਹਰ ਨਾਨਕ ਜਾਚੈ ਮਾਈ।
ਰਾਮਕਲੀ ਮਹੱਲਾ ਪੰਜਵਾ ਸ਼ਲੋਕ। ਸਿੱਖੋ ਸ਼ਬਦ ਪਿਆਰੇ ਹੋ।
ਸਿੱਖੋ, ਇਥੇ ਯਮਕ ਲਾ ਦੇਣੀ ਹੈ। ਸ਼ਬਦ ਪਿਆਰੇ ਹੋ।
ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮਨ ਤਨ ਰਾਤਾ RAM ਪਿਆਰੇ, ਹਰ ਪ੍ਰੇਮ ਭਗਤ ਬਣ ਬਣ ਆਈ ਸੰਤਹੁ। ਸਤਿਗੁਰ ਖੇਪ ਨਿਭਾਹੀ ਸੰਤਹੁ।
ਨਿਭਾ, ਨਿਬਾਹੀ ਬੋਲਣਾ। ਸਤਗੁਰ, ਇੱਥੇ ਯਮਕ ਲਾ ਦੇਣੀ ਹੈ। ਖੇਪ ਨਿਬਾਹੀ, ਇੱਥੇ ਵਿਸਰਾਮ ਹੈ।
ਸਤਿਗੁਰ ਖੇਪ ਨਿਭਾਹੀ ਸੰਤਹੁ।
ਸਤਗੁਰ ਖੇਪ ਨਿਬਾਹੀ ਸੰਤਹੁ।
ਹਰ ਨਾਮ ਲਾਹਾ ਦਾਸ ਕੋ ਦੀਆ, ਸਗਲੀ ਤ੍ਰਿਸ਼ਨ ਉਲਾਹੀ ਸੰਤਹੁ।
ਹਾਂਜੀ, ਜਿੰਨੇ ਸੰਤਹੁ ਪਦ ਆਉਣਗੇ ਨਖੇਰ ਕੇ ਪੜ੍ਹਦੇ ਹਨ।
ਰਹਾਉ। ਖੋਜਤ ਖੋਜਤ ਲਾਲ ਇਕ ਪਾਇਆ, ਹਰ ਕੀਮਤ ਕਹਿਣ ਨਾ ਜਾਈ ਸੰਤਹੁ। ਚਰਨ ਕਮਲ ਸਿਉ ਲਾਗੋ ਧਿਆਨਾ, ਸਾਚੈ ਦਰਸ ਸਮਾਈ ਸੰਤਹੁ। ਗੁਣ ਗਾਵਤ ਗਾਵਤ ਭਏ ਨਿਹਾਲਾ, ਗੁਣ ਗਾਵਤ ਗਾਵਤ ਭਏ ਨਿਹਾਲਾ, ਹਰ ਸਿਮਰਤ ਤ੍ਰਿਪਤ ਅਗਾਈ ਸੰਤਹੁ। ਆਤਮ ਰਾਮ ਰਵਿਆ ਸਭ ਅੰਤਰ, ਕਤ ਆਵੈ ਕਤ ਜਾਈ ਸੰਤਹੁ। ਆਦ ਜੁਗਾਦੀ ਹੈ ਭੀ ਹੋਸੀ।
ਆਦ ਜੁਗਾਦੀ ਹੈ, ਹੈ ਭੁੱਲਾ ਹੀ ਬੋਲਣਾ ਹੈ, ਨਹੀਂ ਕਹਿਣਾ। ਹੈ ਭੀ ਹੁਸੀ।
ਸਭ ਜੀਆ ਕਾ ਸੁਖਦਾਈ ਸੰਤਹੁ। ਆਪ ਬੇਅੰਤ ਅੰਤ ਨਹੀਂ ਪਾਈਐ, ਪੂਰ ਰਹਿਆ ਸਭ ਠਾਈ ਸੰਤਹੁ। ਮੀਤ ਸਾਜਨ ਮਾਲ ਜੋਬਨ ਸੁਤ, ਹਰ ਨਾਨਕ ਬਾਪ ਮੇਰੀ ਮਾਈ ਸੰਤਹੁ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੀਤ ਸਾਜਨ ਮਾਲ ਜੋਬਨ ਸੁਤ, ਸੁਤ ਪੋਲਾ ਬੋਲਣਾ, ਇੱਥੇ ਵਿਸਰਾਮ ਹੈ। ਹਰ ਨਾਨਕ ਬਾਪ, ਇੱਥੇ ਠਮਕ, ਮੇਰੀ ਮਾਈ ਸੰਤੋ।
ਰਾਮ ਕਲੀ ਮਹੱਲਾ ਪੰਜਵਾ। ਮਾਨ ਬਾਚ ਕ੍ਰਮ ਰਾਮ ਨਾਮ ਚਤਾਰੀ।
ਹਾਂਜੀ, ਮਨ ਬਾਚ ਕ੍ਰਮ, ਇੱਥੇ ਵਿਸਰਾਮ। ਮਨ ਬਾਚ ਕ੍ਰਮ ਇਕੱਠਾ ਨਹੀਂ ਕਹਿ ਦੇਣਾ, ਇੱਕ ਇੱਕ ਉਚਾਰਨ ਕਰਨਾ ਹੈ। ਮਨ ਬਾਚ ਕ੍ਰਮ ਰਾਮ ਨਾਮ ਚਿਤਾਰੀ।
ਘੂਮਣ ਘੇਰ ਮਹਾ ਅਤ ਬਿਖੜੀ, ਗੁਰਮੁਖ ਨਾਨਕ ਪਾਰ ਉਤਾਰੀ।
ਘੂਮਨ ਘੇਰ, ਇਹ ਸੰਬੰਧਕ ਪਾਠ ਹੈ। ਘੂਮਨ ਘੇਰ, ਇੱਥੇ ਯਮਕ ਲਾ ਦੇਣੀ ਹੈ। ਮਹਾਤ ਬਿਖੜੀ, ਘੂਮਨ ਘੇਰ ਮਹਾ ਅਤ ਬਿਖੜੀ, ਇੱਥੇ ਵਿਸਰਾਮ। ਗੁਰਮੁਖ ਨਾਨਕ ਪਾਰ ਉਤਾਰੀ।
ਰਹਾਉ। ਅੰਤਰ ਸੂਖਾ ਬਾਹਰ ਸੂਖਾ, ਹਰ ਜਪ ਮਲਨ ਭਏ ਦੁਸ਼ਟਾਰੀ।
ਅੰਤਰ ਸੂਖਾ ਬਾਹਰ ਸੂਖਾ, ਇੱਥੇ ਵਿਸਰਾਮ। ਹਰ ਜਾਪ ਮਲਨ ਭਏ ਦੁਸ਼ਟਾਰੀ।
ਜਿਸ ਤੇ ਲਾਗੇ ਤਿਨਹਿ ਨਿਵਾਰੇ, ਪ੍ਰਭ ਜੀਉ ਆਪਣੀ ਕਿਰਪਾ ਧਾਰੀ। ਉਦਰੇ ਸੰਤ ਪਰੇ ਹਰ ਸਰਣੀ, ਪਾਚ ਬਿਨਸੇ ਮਹਾ ਅਹੰਕਾਰੀ। ਸਾਧੂ ਸੰਗ ਸਾਧੂ ਸੰਗਤ ਇਹੋ ਫਲ ਪਾਇਆ, ਇਕ ਕੇਵਲ ਨਾਮ ਆਧਾਰੀ। ਨਾ ਕੋਈ ਸੂਰ ਨਾ ਕੋਈ ਹੀਣਾ, ਸਭ ਪ੍ਰਗਟੀ ਜੋਤ ਤੁਮਾਰੀ। ਤੁਮ ਸਮਰੱਥ ਅਕਥ ਅਗੋਚਰ।
ਤੁਮ ਮੰਮੇ ਦੇ ਹਲੰਤ ਹੈ, ਜਿੱਥੇ ਹਲੰਤ ਨਾ ਹੋਵੇ ਉੱਥੇ ਤੁਮ ਤੁਮ ਨਹੀਂ ਕਹਿਣਾ। ਤੁਮ ਸਮਰੱਥ ਅਕਥ ਅਗੋਚਰ।
ਤੁਮ ਸਮਰੱਥ ਅਕਥ ਅਗੋਚਰ, ਰਵਿਆ ਏਕ ਮੁਰਾਰੀ। ਕੀਮਤ ਕੌਣ ਕਰੇ ਤੇਰੀ ਕਰਤੇ, ਪ੍ਰਭ ਅੰਤ ਨ ਪਾਰਾਵਾਰੀ। ਨਾਮਦਾਨ ਨਾਨਕ ਵਡਿਆਈ, ਤੇਰਿਆ ਸੰਤ ਜਨਾ ਰੇਣਾਰੀ।
ਕੀਮਤ ਕੌਣ ਕਰੇ ਤੇਰੀ ਕਰਤੇ,
ਪ੍ਰਭ ਅੰਤ ਨ ਪਾਰਾਵਾਰੀ। ਨਾਮ ਦਾਨ ਨਾਨਕ ਵਡਿਆਈ, ਤੇਰਿਆ ਸੰਤ ਜਨਾ ਰੇਣਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੇਣਾਰੀ ਵੱਖਰਾ ਨਹੀਂ ਕਹਿਣਾ, ਰੇਣਾਰੀ ਇਕੱਠਾ ਕਹਿਣਾ, ਨਹੀਂ ਤਾਂ ਇਹਦਾ ਅਰਥ ਹੋਰ ਹੋ ਜਾਏਗਾ। ਰੇਣਾਰੀ, ਰੇਣਾਰੀ ਉਚਾਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।